ਸਤਿ ਸ਼੍ਰੀ ਅਕਾਲ ਜੀ, ਮੈਂ ਮਹਿਕਦੀਪ ਕੌਰ ਤੇ ਸਵਾਗਤ ਹੈ ਤੁਹਾਡਾ Punjabi Link Media ਦੀ ਸਪੈਸ਼ਲ ਰਿਪੋਰਟ 'ਚ, ਜਿੱਥੇ ਸਿਰਫ ਹੈਡਲਾਈਨ ਨਹੀਂ ਸੁਣਦੇ, ਸਗੋਂ ਤੁਸੀਂ ਖਬਰ ਦੇ ਪਿੱਛੇ ਲੁਕੇ ਸਵਾਲ ਵੀ ਤੁਹਾਡੇ ਸਾਹਮਣੇ ਅਸੀਂ ਰੱਖਦੇ ਹਾਂ। ਤਾਂ ਦੋਸਤੋ, ਅੱਜ ਦੀਆਂ ਖਬਰਾਂ ਆਮ ਨਹੀਂ ਨੇ। ਅੱਜ ਦੇ ਮੁੱਦੇ ਸਿੱਧਾ ਤੁਹਾਡੀ ਸੋਚ, ਤੁਹਾਡੇ ਹੱਕ ਅਤੇ ਤੁਹਾਡੇ ਭਵਿੱਖ ਨਾਲ ਜੁੜੇ ਨੇ। ਜੀ ਹਾਂ, ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਦੇਸ਼ ਦੇ ਸਿਸਟਮ ਵਿੱਚ ਕੀ ਚੱਲ ਰਿਹਾ, ਸਮਾਜ ਕਿੱਧਰ ਜਾ ਰਿਹਾ ਤੇ ਸਾਡੀ ਜ਼ਿੰਮੇਵਾਰੀ ਕੀ ਬਣਦੀ ਹੈ ਤੇ ਕਿੱਥੇ ਬਣਦੀ ਹੈ। ਅੱਜ ਗੱਲ ਕਰਾਂਗੇ ਕਿ ਐਸੀ ਯੂਨੀਵਰਸਿਟੀ ਦੀ ਜਿੱਥੇ ਅੰਦੋਲਨ ਹੋ ਰਹੇ ਨੇ, ਪਰ ਸਵਾਲ ਇਹ ਨਹੀਂ ਕਿ ਅੰਦੋਲਨ ਕਿਉਂ, ਪਰ ਸਵਾਲ ਇਹ ਹੈ ਕਿ ਅੰਦੋਲਨ ਕਰ ਕੌਣ ਰਿਹਾ ਹੈ। ਅਸੀਂ ਗੱਲ ਕਰਾਂਗੇ ਦੋ ਰਾਜਾਂ ਦੀ, ਪੰਜਾਬ ਅਤੇ ਹਰਿਆਣਾ, ਜਿੱਥੇ ਜਿਨ੍ਹਾਂ ਵਿਚਕਾਰ ਪਾਣੀ ਦਾ ਝਗੜਾ ਸਾਲਾਂ ਤੋਂ ਅਟਕਿਆ ਹੋਇਆ ਹੈ ਅਤੇ ਇੱਕ ਵਾਰ ਫੇਰ ਉਮੀਦ ਜਾਗੀ ਹੈ ਕਿ ਸ਼ਾਇਦ ਹੁਣ ਕੋਈ ਹੱਲ ਨਿਕਲੇ। ਅਤੇ ਆਖਿਰ ਵਿੱਚ ਗੱਲ ਕਰਾਂਗੇ ਕਿ ਅਦਾਕਾਰ ਦੀ, ਜੋ ਸਟੇਜ ਤੇ ਲੋਕਾਂ ਦਾ ਮਨੋਰੰਜਨ ਕਰਨ ਗਏ ਸੀ, ਪਰ ਵਾਪਸ ਆਈ ਤੋਹੀਨ, ਦਰਦ ਤੇ ਗੁੱਸੇ ਨਾਲ। ਤਾਂ ਆਓ ਦੋਸਤੋ, ਇੱਕ ਇੱਕ ਕਰਕੇ ਖਬਰ ਨੂੰ ਸਮਝਦੇ ਹਾਂ। ਤਾਂ ਸਭ ਤੋਂ ਪਹਿਲੀ ਗੱਲ ਕਰਾਂਗੇ ਪੰਜਾਬ ਅਤੇ ਹਰਿਆਣੇ ਦੀ। ਤਾਂ ਜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਇੱਕ ਅਹਿਮ ਅਤੇ ਸੰਵੇਦਨਸ਼ੀਲ ਪਟੀਸ਼ਨ ਦਾਇਰ ਕੀਤੀ ਗਈ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਪਟੀਸ਼ਨ ਕੀ ਹੈ, ਤਾਂ ਇਹ ਪਟੀਸ਼ਨ ਜੀ ਸਿੱਧੀ ਤਰ੍ਹਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨਾਲ ਸੰਬੰਧਿਤ ਹੈ, ਇੱਕ ਐਸੀ ਸੰਸਥਾ ਜੋ ਸਿੱਖਿਆ ਦਾ ਕੇਂਦਰ ਹੈ, ਨਾ ਕਿ ਸਿਆਸਤ ਦਾ ਮੈਦਾਨ। ਪਟੀਸ਼ਨਰ ਨੇ ਅਦਾਲਤ ਦੇ ਸਾਹਮਣੇ ਸਵਾਲ ਰੱਖਿਆ ਹੈ ਕਿ ਯੂਨੀਵਰਸਿਟੀ ਵਿੱਚ ਹੋ ਰਹੇ ਅੰਦੋਲਨ ਸੱਚਮੁੱਚ ਵਿਦਿਆਰਥੀਆਂ ਦੇ ਹਨ ਜਾਂ ਫਿਰ ਇਹਨਾਂ ਵਿੱਚ ਬਾਹਰੀ ਤਾਕਤਾਂ ਦਾਖਲ ਹੋ ਚੁੱਕੀਆਂ ਨੇ। ਇਸ ਪਟੀਸ਼ਨ ਵਿੱਚ ਸਾਫ਼ ਮੰਗ ਕੀਤੀ ਗਈ ਹੈ ਕਿ ਕਿਸੇ ਵੀ ਬਾਹਰੀ ਵਿਅਕਤੀ, ਰਾਜਨੀਤਿਕ ਪਾਰਟੀਆਂ ਦੇ ਵਰਕਰ, ਸਮਾਜਿਕ ਸੰਗਠਨ, ਕਿਸਾਨ ਜਥੇਬੰਦੀਆਂ ਜਾਂ ਹੋਰ ਕਿਸੇ ਵੀ ਗੈਰ ਯੂਨੀਵਰਸਿਟੀ ਸੰਸਥਾ ਨੂੰ ਪੰਜਾਬ ਯੂਨੀਵਰਸਿਟੀ ਦੇ ਅੰਦਰ ਦਾਖਲ ਹੋਣ ਅਤੇ ਅੰਦੋਲਨ ਵਿੱਚ ਹਿੱਸਾ ਲੈਣ ਦੀ ਆਗਿਆ ਨਾ ਦਿੱਤੀ ਜਾਵੇ। ਪਟੀਸ਼ਨਰ ਦਾ ਕਹਿਣਾ ਹੈ ਕਿ ਕਈ ਵਾਰ ਜਾਇਜ਼ ਵਿਦਿਆਰਥੀ ਮੁੱਦੇ ਬਾਹਰੀ ਦਖਲ ਕਾਰਨ ਵੱਡੇ ਹੰਗਾਮਿਆਂ ਵਿੱਚ ਬਦਲ ਜਾਂਦੇ ਨੇ, ਜਿਸ ਨਾਲ ਨਾ ਸਿਰਫ ਕਾਨੂੰਨ ਵਿਵਸਥਾ ਖਰਾਬ ਹੁੰਦੀ ਹੈ, ਸਗੋਂ ਪੜ੍ਹਾਈ ਦਾ ਵੀ ਮਾਹੌਲ ਵੀ ਜੋ ਪ੍ਰਭਾਵਿਤ ਹੁੰਦਾ ਹੈ। ਇਸ ਤੋਂ ਇਲਾਵਾ ਪਟੀਸ਼ਨ ਵਿੱਚ ਇਹ ਵੀ ਦਰਜ ਹੈ ਕਿ ਸਾਰੀਆਂ ਰੈਲੀਆਂ ਅਤੇ ਪ੍ਰਦਰਸ਼ਨ ਸਿਰਫ ਸੈਕਟਰ ਪੱਚੀ ਰੈਲੀ ਗਰਾਊਂਡ ਤੱਕ ਹੀ ਸੀਮਤ ਰਹਿਣ, ਕਿਉਂਕਿ ਇਹ ਹੁਕਮ ਪਹਿਲਾਂ ਹੀ ਬੀ ਐਨ ਐਸ ਐਸ ਦੀ ਧਾਰਾ ਇੱਕ ਸੌ ਤਰੇਹਠ ਅਧੀਨ ਜ਼ਿਲ੍ਹਾ ਮੈਜਿਸਟ੍ਰੇਟ ਵੱਲੋਂ ਜਾਰੀ ਕੀਤਾ ਜਾ ਚੁੱਕਿਆ ਹੈ। ਪਟੀਸ਼ਨ ਵਿੱਚ ਇੱਕ ਹੋਰ ਅਹਿਮ ਸੁਝਾਅ ਦਿੱਤਾ ਗਿਆ ਹੈ, ਯੂਨੀਵਰਸਿਟੀ ਦੇ ਅੰਦਰ ਰਜਿਸਟਰਾਰ ਦੇ ਅਧੀਨ ਇੱਕ ਉੱਚ ਪੱਧਰੀ ਨਿਵਾਰਨ ਸਥਾਈ ਕਮੇਟੀ ਬਣਾਈ ਜਾਵੇ, ਜਿਸ ਵਿੱਚ ਡੀ ਐਸ ਡਬਲਿਊ ਅਤੇ ਵਿਦਿਆਰਥੀ ਪ੍ਰਤੀਨਿਧ ਸ਼ਾਮਲ ਹੋਣ। ਇਸ ਕਮੇਟੀ ਲਈ ਲਾਜ਼ਮੀ ਕੀਤਾ ਜਾਵੇ ਕਿ ਕਿਸੇ ਵੀ ਵਿਦਿਆਰਥੀ ਜਾਂ ਫੈਕਲਟੀ ਵੱਲੋਂ ਕੀਤੀ ਗਈ ਰਸਮੀ ਸ਼ਿਕਾਇਤ ਦਾ ਪੰਦਰਾਂ ਕੰਮਕਾਜੀ ਦਿਨਾਂ ਦੇ ਅੰਦਰ ਲਿਖਤੀ ਜਵਾਬ ਦਿੱਤਾ ਜਾਵੇ, ਤਾਂ ਜੋ ਮੁੱਦੇ ਸਮੇਂ ਸਿਰ ਹੱਲ ਹੋ ਸਕਣ ਅਤੇ ਅੰਦੋਲਨ ਦੀ ਨੌਬਤ ਹੀ ਨਾ ਆਵੇ। ਪਟੀਸ਼ਨਰ ਨੇ ਇਹ ਵੀ ਮੰਗ ਕੀਤੀ ਹੈ ਕਿ ਜੀ ਵਿਦਿਆਰਥੀਆਂ ਲਈ ਪ੍ਰਦਰਸ਼ਨ ਕਰਨ ਦੀ ਢੁਕਵੀਂ ਜਗ੍ਹਾ ਸਿਹਤ ਕੇਂਦਰ ਦੇ ਨੇੜੇ ਨਿਰਧਾਰਿਤ ਕੀਤੀ ਜਾਵੇ ਅਤੇ ਪ੍ਰਬੰਧਕੀ ਬਲਾਕ, ਪ੍ਰੀਖਿਆ ਕੇਂਦਰਾਂ ਅਤੇ ਅਕਾਦਮਿਕ ਵਿਭਾਗਾਂ ਨੂੰ ਪੂਰੀ ਸੁਰੱਖਿਆ ਦਿੱਤੀ ਜਾਵੇ।
ਵਿਅਕਤੀ ਕਾਨੂੰਨ ਦੀ ਉਲੰਘਣਾ ਕਰਦਾ ਤਾਂ ਪੁਲਿਸ ਵੱਲੋਂ ਤੁਰੰਤ ਅਤੇ ਸਖਤ ਕਾਨੂੰਨੀ ਕੀਤੀ ਜਾਵੇ, ਜਿਸ ਵਿੱਚ ਐਫ ਆਈ ਆਰ ਦਰਜ ਕਰਨਾ ਵੀ ਸ਼ਾਮਿਲ ਹੋਵੇ। ਤਾਂ ਦੋਸਤੋ, ਇਹ ਮਾਮਲਾ ਸਿਰਫ ਯੂਨੀਵਰਸਿਟੀ ਦਾ ਨਹੀਂ, ਇਹ ਵਿਅਕਤੀ ਦੀ ਆਜ਼ਾਦੀ ਅਤੇ ਕਾਨੂੰਨ ਵਿਵਸਥਾ ਦੇ ਸੰਤੁਲਨ ਦਾ ਵੱਡਾ ਸਵਾਲ। ਹੁਣ ਦੋਸਤੋ, ਗੱਲ ਕਰਦੇ ਹਾਂ ਇੱਕ ਅਜਿਹੇ ਮੁੱਦੇ ਦੀ ਜੋ ਸਾਲਾਂ ਤੋਂ ਪੰਜਾਬ ਅਤੇ ਹਰਿਆਣਾ ਦੇ ਰਿਸ਼ਤਿਆਂ ਵਿੱਚ ਤਣਾਅ ਬਣਿਆ ਹੋਇਆ। ਜੀ ਹਾਂ, ਸਤਲੁਜ ਜਮਨਾ ਲਿੰਕ ਨਹਿਰ ਜਾਣੀ ਕਿ ਐਸ ਵਾਈ ਐਲ ਇੱਕ ਵਾਰ ਫਿਰ ਤੋਂ ਇਸ ਮਾਮਲੇ ਤੇ ਵੱਡੀ ਬੈਠਕ ਬੁਲਾਈ ਗਈ। ਇਹ ਮੀਟਿੰਗ ਸਤਾਈ ਜਨਵਰੀ ਨੂੰ ਸਵੇਰੇ ਸਾਢੇ ਨੌ ਵਜੇ ਚੰਡੀਗੜ੍ਹ ਸਥਿਤ ਹਰਿਆਣਾ ਨਿਵਾਸ ਵਿੱਚ ਹੋਣੀ ਹੈ। ਤਾਂ ਜੀ ਇਸ ਬੈਠਕ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ ਮੌਜੂਦ ਰਹਿਣਗੇ। ਉਹਨਾਂ ਦੇ ਨਾਲ ਦੋਵਾਂ ਰਾਜਾਂ ਦੇ ਸੀਨੀਅਰ ਅਧਿਕਾਰੀ ਵੀ ਮੀਟਿੰਗ ਵਿੱਚ ਸ਼ਾਮਲ ਹੋਣਗੇ। ਜਾਣਕਾਰੀ ਮੁਤਾਬਿਕ ਦੱਸਦੀ ਹੈ ਕਿ ਇਸ ਬੈਠਕ ਦੌਰਾਨ ਐਸ ਵਾਈ ਐਲ ਨਹਿਰ ਨਾਲ ਜੁੜੇ ਹਰ ਪੱਖ ਤੇ ਵਿਸਥਾਰ ਨਾਲ ਚਰਚਾ ਕੀਤੀ ਜਾਏਗੀ ਅਤੇ ਵਿਵਾਦ ਦਾ ਕੋਈ ਟਿਕਾਊ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਜਾਏਗੀ। ਪਰ ਸਵਾਲ ਇਹ ਹੈ ਕਿ ਜੀ ਕਿ ਇਸ ਬਾਰੇ ਕੋਈ ਨਤੀਜਾ ਨਿਕਲੇਗਾ, ਕਿਉਂਕਿ ਇਸ ਤੋਂ ਪਹਿਲਾਂ ਵੀ ਕੇਂਦਰ ਸਰਕਾਰ ਦੀ ਪਹਿਲ ਤੇ ਪੰਜਾਬ ਅਤੇ ਹਰਿਆਣਾ ਦਰਮਿਆਨ ਕਈ ਵਾਰ ਮੀਟਿੰਗਾਂ ਹੋ ਚੁੱਕੀਆਂ ਨੇ, ਪਰ ਅਜੇ ਤੱਕ ਕਿਸੇ ਠੋਸ ਨਤੀਜੇ ਤੇ ਨਹੀਂ ਪਹੁੰਚਿਆ ਜਾ ਸਕਿਆ। ਪੰਜਾਬ ਲਈ ਪਾਣੀ ਜੀਵਨ ਹੈ ਅਤੇ ਹਰਿਆਣਾ ਲਈ ਵੀ ਇਹ ਮਸਲਾ ਉਤਨਾ ਹੀ ਅਹਿਮ ਹੈ। ਇਸ ਕਰਕੇ ਸਤਾਈ ਜਨਵਰੀ ਦੀ ਇਹ ਬੈਠਕ ਦੋਵਾਂ ਰਾਜਾਂ ਲਈ ਬਹੁਤ ਅਹਿਮ ਮੰਨੀ ਜਾ ਰਹੀ ਹੈ ਅਤੇ ਸਾਰੇ ਦੇਸ਼ ਦੀ ਨਜ਼ਰ ਇਸ ਤੇ ਟਿਕੀ ਹੋਈ ਹੈ। ਹੁਣ ਦੋਸਤੋ, ਆਉਂਦੇ ਹਾਂ ਕਿ ਅਜਿਹੀ ਖਬਰ ਵੱਲ ਜੋ ਮਨੋਰੰਜਨ ਜਗਤ ਨਾਲ ਜੁੜੀ ਹੈ, ਪਰ ਸਵਾਲ ਸਾਡੇ ਸਮਾਜ ਦੀ ਸੋਚ ਤੇ ਖੜੀ ਕਰਦੀ ਹੈ। ਜੀ ਹਾਂ, ਅਦਾਕਾਰ ਮੌਨੀ ਰਾਏ, ਜਿਨ੍ਹਾਂ ਨੇ ਟੀਵੀ ਤੋਂ ਬਾਲੀਵੁੱਡ ਤੱਕ ਆਪਣੀ ਮਿਹਨਤ ਨਾਲ ਸਫ਼ਰ ਤੈਅ ਕੀਤਾ, ਹਾਲ ਹੀ ਵਿੱਚ ਰੈਣ ਹਰਿਆਣਾ ਦੇ ਕਰਨਾਲ ਵਿੱਚ ਇੱਕ ਸਮਾਗਮ ਵਿੱਚ ਸ਼ਾਮਲ ਹੋਈ, ਪਰ ਇਹ ਸਮਾਗਮ ਉਹਨਾਂ ਲਈ ਖੁਸ਼ਗਵਾਰ ਨਹੀਂ ਰਿਹਾ, ਕਿਉਂਕਿ ਮੌਨੀ ਰਾਏ ਨੇ ਆਪਣੀ ਇੰਸਟਾਗ੍ਰਾਮ ਸਟੋਰੀ ਤੇ ਇੱਕ ਲੰਮਾ ਨੋਟ ਸਾਂਝਾ ਕਰਕੇ ਆਪਣੇ ਨਾਲ ਹੋਈ ਬਦਸਲੂਕੀ ਬਾਰੇ ਖੁੱਲ੍ਹ ਕੇ ਦੱਸਿਆ। ਉਹਨਾਂ ਨੇ ਲਿਖਿਆ ਕਿ ਦਰਸ਼ਕਾਂ ਵਿੱਚ ਮੌਜੂਦ ਕੁਝ ਲੋਕਾਂ, ਜਿਨ੍ਹਾਂ ਵਿੱਚ ਬਜ਼ੁਰਗ ਆਦਮੀ ਵੀ ਸ਼ਾਮਲ ਸਨ, ਉਹਨਾਂ ਨੇ ਉਹਨਾਂ ਨਾਲ ਗਲਤ ਵਿਵਹਾਰ ਕੀਤਾ। ਜੀ ਹਾਂ, ਮੌਨੀ ਨੇ ਦੱਸਿਆ ਕਿ ਜਿਵੇਂ ਹੀ ਉਹ ਸਟੇਜ ਦੇ ਨੇੜੇ ਆਈ, ਫੋਟੋ ਖਿੱਚਣ ਦੇ ਬਹਾਨੇ ਕੁਝ ਲੋਕਾਂ ਨੇ ਉਹਨਾਂ ਦੀ ਕਮਰ ਤੇ ਹੱਥ ਰੱਖਿਆ। ਇਹ ਕਿੰਨੀ ਸ਼ਰਮ ਦੀ ਗੱਲ ਹੈ। ਉਹਨਾਂ ਨੇ ਤੁਰੰਤ ਇਤਰਾਜ਼ ਕੀਤਾ, ਪਰ ਇਸ ਦਾ ਉਲਟ ਪ੍ਰਭਾਵ ਪਿਆ। ਸਟੇਜ ਤੇ ਦੋ ਵਿਅਕਤੀ ਅਸ਼ਲੀਲ ਇਸ਼ਾਰੇ ਕਰਨ ਲੱਗੇ, ਗੰਦੀ ਭਾਸ਼ਾ ਵਰਤੀ ਗਈ, ਗਾਲਾਂ ਕੱਢ ਕੇ ਛੇੜਛਾੜ ਕੀਤੀ ਗਈ। ਹੱਦ ਤਾਂ ਉਦੋਂ ਹੋ ਗਈ ਜਦੋਂ ਉਹਨਾਂ ਨੇ ਮੌਨੀ ਵੱਲ ਗੁਲਾਬ ਸੁੱਟਣੇ ਸ਼ੁਰੂ ਕਰ ਦਿੱਤੇ। ਦੋਸਤੋ, ਇਹ ਸਿਰਫ ਇੱਕ ਅਦਾਕਾਰ ਦੀ ਕਹਾਣੀ ਨਹੀਂ, ਇਹ ਹਰ ਔਰਤ ਦੀ ਸੁਰੱਖਿਆ, ਸਾਰਵਜਨਿਕ ਸਮਾਗਮਾਂ ਦੀ ਸੰਸਕ੍ਰਿਤੀ ਅਤੇ ਸਾਡੇ ਸਮਾਜ ਦੀ ਸੋਚ ਤੇ ਵੱਡਾ ਸਵਾਲ ਹੈ ਕਿ ਸਮਾਜ ਜਾ ਕਿੱਧਰ ਨੂੰ ਰਿਹਾ ਹੈ। ਅੱਜ ਦੀਆਂ ਤਿੰਨ ਖਬਰਾਂ ਤਿੰਨ ਵੱਖ-ਵੱਖ ਖੇਤਰਾਂ ਤੋਂ, ਪਰ ਸਵਾਲ ਇੱਕੋ ਹੀ ਹੈ: ਸਿਸਟਮ, ਸਮਾਜ ਅਤੇ ਸਾਡੀ ਜ਼ਿੰਮੇਵਾਰੀ। ਅਸੀਂ ਤੁਹਾਨੂੰ ਖਬਰਾਂ ਸਿਰਫ ਸੁਣਾਉਣ ਲਈ ਨਹੀਂ, ਸਮਝਾਉਣ ਲਈ ਲਿਆਉਂਦੇ ਹਾਂ। ਤੁਸੀਂ ਜਾਗਰੂਕ ਬਣੋ, ਸਵਾਲ ਪੁੱਛੋ ਅਤੇ ਸੱਚ ਦੇ ਨਾਲ ਖੜੇ ਰਹੋ। ਇਹ ਇਸ ਨਾਲ ਹੀ ਮੈਂ ਤੁਹਾਡੇ ਤੋਂ ਅਲਵਿਦਾ ਲੈਂਦੀ ਹਾਂ ਤੇ ਇਹ ਸੀ ਸਾਡਾ ਅੱਜ ਦਾ ਖਾਸ ਪ੍ਰੋਗਰਾਮ। ਇਹ ਪ੍ਰੋਗਰਾਮ ਇਸੇ ਟਾਈਮ ਤੇ ਤੁਹਾਡੇ ਨਾਲ ਹਰ ਰੋਜ਼ ਸਾਂਝਾ ਕਰਦੇ ਰਵਾਂਗੇ। ਧੰਨਵਾਦ।